Head teacher, head madam Shrimati Kulwinder Kaur, ਸਮੂਹ ਸਟਾਫ, ਸੇਵਾਦਾਰ ਤੇ ਸਮੂਹ ਜਿੰਨੇ ਵੀ ਸਕੂਲ ਦੇ ਵਿੱਚ ਵਿੱਦਿਆ ਪ੍ਰਾਪਤ ਕਰ ਰਹੇ ਵਿਦਿਆਰਥੀ, ਸਭ ਤੋਂ ਪਹਿਲਾਂ ਆਪਾਂ ਫਤਿਹ ਵਿੱਚ ਪਾਈਏ ਸਾਂਝ। ਗੱਜ ਵੱਜ ਕੇ ਬੋਲਣਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਨੂੰ ਪਤਾ ਹੀ ਹੈ ਕਿ ਸਕੂਲ ਦੇ ਵਿੱਚ ਵੀ ਹੁਣ ਇਹ ਚੈਪਟਰ ਚੱਲ ਰਿਹਾ ਹੈ ਕਿ ਸ਼ਹਾਦਤਾਂ ਦਾ ਦਿਹਾੜਾ ਚੱਲ ਰਿਹਾ, ਪਤਾ ਹੈ ਨਾ ਬੇਟਾ ਸਾਰਿਆਂ ਨੂੰ? ਹਾਂਜੀ। ਹੈ ਨਾ ਬੇਟਾ? ਕਿ ਇਹਨਾਂ ਸ਼ਹਾਦਤਾਂ ਦੇ ਦਿਹਾੜੇ ਦੇ ਬਾਰੇ ਆਪਾਂ ਜਿੰਨਾ ਹੋ ਸਕਦਾ ਹੈ, ਹੁਣ ਤੁਹਾਡੇ ਕੋਲ ਮੋਬਾਈਲ ਵੀ ਹੈਗੇ ਆ, ਫਾਇਦਾ ਉਠਾਓ ਇਹਦਾ, ਲਾਹਾ ਉਠਾਓ। ਇਕੱਲੀਆਂ ਗੇਮਾਂ ਖਾਤਰ, ਰੀਲਾਂ ਪਾਉਣ ਖਾਤਰ ਨਾ ਵਰਤਿਆ ਕਰੋ ਮੋਬਾਈਲ ਨੂੰ। ਇਸ ਮੋਬਾਈਲ ਦੇ ਵਿੱਚੋਂ ਜੇ ਤੁਸੀਂ ਜਿੰਨਾ ਅਪ ਹੋਣਾ, ਅਪ ਹੋ ਸਕਦੇ ਹੋ। ਕੋਈ ਵੀ ਕਿਸੇ ਤੁਸੀਂ ਜਿਵੇਂ ਬੱਚੀਆਂ ਬੈਠੀਆਂ ਮੇਰੀਆਂ, ਇਹਨਾਂ ਨੇ ਸਿਲਾਈ ਵਗੈਰਾ ਦੀ ਟ੍ਰੇਨਿੰਗ ਲੈਣੀ ਹੈ, ਪੜ੍ਹਾਈ ਵਗੈਰਾ, ਕੋਈ ਟਿਊਸ਼ਨ ਵਗੈਰਾ ਜਾਂ ਹੋਰ ਕਿਸੇ ਵੀ ਵਿਸ਼ੇ ਤੇ ਟ੍ਰੇਨਿੰਗ ਲੈਣੀ ਹੈ, ਆਪਾਂ ਸਰਚ ਕਰਕੇ ਆਪਾਂ ਲਾਹਾ ਪ੍ਰਾਪਤ ਕਰ ਸਕਦੇ ਹਾਂ। ਤੇ ਇਸੇ ਤਰ੍ਹਾਂ ਹੁਣ ਸ਼ਹਾਦਤਾਂ ਦਾ ਜਿਹੜਾ ਦਿਹਾੜਾ ਚੱਲ ਰਿਹਾ ਹੈ, ਜਿਵੇਂ ਵੀ ਕੱਲ੍ਹ ਦੀ ਰਾਤ ਤੋਂ ਪਰਿਵਾਰ ਦਾ ਵਿਛੋੜਾ ਹੋਇਆ ਹੈਗਾ ਸਰਸਾ ਨਦੀ ਦੇ ਕਿਨਾਰੇ, ਮੈਂ ਜ਼ਿਆਦਾ ਵਿੱਚ ਨਾ ਜਾਵਾਂ। ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪ੍ਰਾਪਤ ਸਥਾਨ ਦੱਸੋ ਕਿੱਥੇ ਹੈ ਬੇਟਾ? ਚਮਕੌਰ ਸਾਹਿਬ, ਵੈਰੀ ਗੁੱਡ, ਚਮਕੌਰ ਸਾਹਿਬ। ਹਾਂਜੀ ਹਾਂਜੀ, ਬਹੁਤ ਵਧੀਆ। ਕਿਉਂਕਿ ਤੁਹਾਡਾ ਪਤਾ ਲੱਗਿਆ ਮੈਡਮ ਤੋਂ ਵੀ ਤੁਹਾਡਾ ਟੂਰ ਵੀ ਗਿਆ ਨਾ, ਤੇ ਪ੍ਰੈਕਟੀਕਲ ਸਾਹਮਣੇ ਆ ਜਾਂਦਾ ਤੁਹਾਡੇ ਦੇਖ ਕੇ ਉਹ ਚੀਜ਼ਾਂ ਸਾਰੀਆਂ। ਫਤਿਹਗੜ੍ਹ ਸਾਹਿਬ ਤੇ ਇਸ ਤਰ੍ਹਾਂ ਦੇ ਟੂਰਾਂ ਤੇ ਜਾਇਆ ਕਰੋ ਵੀ ਜਿੰਨਾ ਹੁਣ ਵਧੀਆ ਹੁੰਦਾ। ਜਿਵੇਂ ਵੀ ਆਪਣੇ ਹੁਣ ਜਲੰਧਰ ਜਾਂਦੇ ਹਾਂ, ਕਪੂਰਥਲੇ ਜਾਂਦੇ ਹਾਂ, ਸਾਇੰਸ ਲੈਬ ਵਗੈਰਾ ਆਪਾਂ ਦੇਖ ਕੇ ਆਉਂਦੇ ਹਾਂ, ਚੰਡੀਗੜ੍ਹ ਜਾਂਦੇ ਹਾਂ, ਹੈ ਨਾ, ਸੁਖਨਾ ਝੀਲ ਵਗੈਰਾ ਦੇਖਿਆ ਨਾ ਸਾਰਿਆਂ ਨੇ? ਹਾਂ, ਇਸ ਤਰ੍ਹਾਂ ਤੇ ਅਸੀਂ ਵੀ ਆਪਣੀ ਅਕੈਡਮੀ ਦੇ ਬੱਚਿਆਂ ਨੂੰ ਇਸ ਤਰ੍ਹਾਂ ਮਤਲਬ ਵੀ ਲੈ ਕੇ ਜਾਂਦੇ ਰਹਿੰਦੇ ਹਾਂ। ਮੈਂ ਜ਼ਿਆਦਾ ਸਮਾਂ ਨਾ ਲੈਂਦੇ ਹੋਇਆਂ ਵੀ ਇਹਨਾਂ ਸ਼ਹਾਦਤ ਦੇ ਦਿਹਾੜਿਆਂ ਦੇ ਪ੍ਰਤੀ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਵੀ ਜੇ ਰੋਜ਼ ਕਰ ਲਈਏ, ਅਸੀਂ ਦੇਣ ਤਾਂ ਨਹੀਂ ਦੇ ਸਕਦੇ ਜੀ ਕੁਰਬਾਨੀਆਂ ਦੀ। ਜੇ ਆਪਾਂ ਕਹਿ ਦਈਏ ਨਾ ਵੀ ਆਪਾਂ ਰੋਮ ਰੋਮ ਵੀ, ਕਤਰਾ ਕਤਰਾ ਵੀ ਕੁਰਬਾਨ ਕਰ ਦਈਏ ਸੇਵਾ ਕਰਕੇ, ਪਰ ਦੇਣ ਨਹੀਂ ਦੇ ਸਕਦੇ। ਪਰ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਤੇ 40 ਸਿੰਘ ਜੀ ਜਿਹੜੇ ਸ਼ਹੀਦ ਹੋਏ ਹੈ, ਇਹਨਾਂ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਨਾ ਬੇਟਾ ਕੋਸ਼ਿਸ਼ ਕਰੋ ਤੁਸੀਂ ਵੀ ਡੇਲੀ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਹੀ ਸਕੂਲ ਆਉਣਾ ਹੈ। ਕੀ ਕਰਕੇ ਆਉਣਾ ਹੈ? ਜਪਜੀ ਸਾਹਿਬ ਦਾ ਪਾਠ ਕਰਕੇ ਸਕੂਲ ਆਉਣਾ ਹੈ। ਤੇ ਜਦੋਂ ਤੁਸੀਂ ਜ਼ਿਆਦਾ ਲਗਾਤਾਰ ਕਰੋਗੇ ਨਾ, ਇਹਦਾ ਰਿਜ਼ਲਟ ਹੈ ਜਿਹੜਾ, ਹੋ ਸਕਦਾ ਮੈਂ ਓਨਾ ਨਾ ਦੱਸ ਸਕਾਂ ਵੀ ਜਿੰਨਾ ਵਧੀਆ ਹੋਊਗਾ। ਡਾਕਟਰ ਆਪਣੇ, ਸੌਰੀ, ਰਾਸ਼ਟਰਪਤੀ ਪਾਕਿਸਤਾਨ ਦੇ ਅਯੂਬ ਖਾਨ ਹੋਏ ਹੈ। ਮੈਂ ਛੋਟੀ ਜਿਹੀ ਉਹਨਾਂ ਦੀ ਇੱਕ ਦੱਸ ਚੱਲਾਂ ਜੀਵਨ ਦੇ ਸੰਬੰਧ ਚ। ਅਯੂਬ ਖਾਨ ਜਦੋਂ ਬਚਪਨ ਸੀ ਨਾ, ਕੋਈ ਵੀ ਹੁਣ ਜਿੱਡੇ ਜਿੱਡੇ ਪ੍ਰਧਾਨ ਮੰਤਰੀ ਹੋਏ ਆ, ਜਿੰਨੇ ਵੀ ਸਾਇੰਸਦਾਨ ਹੋਏ ਆ, ਡਾਕਟਰ ਅੰਬੇਡਕਰ ਹੋਏ ਆ, ਜਿਵੇਂ ਆਪਣੇ ਸੰਵਿਧਾਨ ਜਿਨ੍ਹਾਂ ਨੇ ਲਿਖਿਆ ਹੈ, ਇਹਨਾਂ ਦਾ ਜੇ ਬਚਪਨ ਜੀਵਨ ਦੇਖਣਾ ਹੋਵੇ ਨਾ, ਕਈ ਵਾਰੀ ਹੋ ਸਕਦਾ ਕਿਤਾਬਾਂ ਵੀ ਮੰਗ ਮੰਗ ਕੇ, ਤੁਰ ਕੇ, ਨਦੀਆਂ ਪਾਰ ਕਰ ਕਰਕੇ ਜਾ ਕੇ ਜੀਵਨ ਦੇ ਵਿੱਚ, ਸੰਘਰਸ਼ਮਈ ਜੀਵਨ ਦੇ ਵਿੱਚੋਂ ਪੜ੍ਹਿਆ। ਜਿਵੇਂ ਬੱਚੀ ਨੇ ਕਿਹਾ ਸੀ ਨਾ ਵੀ ਸਾਡੀ ਜਿਹੜੀ ਕਾਮਯਾਬੀ ਹੈ ਉਹ ਅੱਗੇ ਹੈ, ਪਿੱਛੇ ਨਹੀਂ। ਕਾਮਯਾਬੀ ਕੀ ਹੈ? ਅੱਗੇ ਹੈ। ਅੱਗੇ ਸੁੱਟਿਆਂ ਨੂੰ ਨਹੀਂ ਮਿਲਣੀ, ਅੱਗੇ ਆਲਸੀ ਬੰਦੇ ਨੂੰ ਨਹੀਂ ਮਿਲਣੀ। ਅੱਗੇ ਮੰਜ਼ਿਲ ਤੱਕ ਉਹੀ ਪਹੁੰਚੂਗਾ ਜਿਹੜਾ ਮਿਹਨਤ ਤੇ ਸਮੇਂ ਦੀ ਕਦਰ ਕਰਦਾ ਹੈ, ਹੈ ਨਾ ਬੇਟਾ? ਤੇ ਜਦੋਂ ਅਯੂਬ ਖਾਨ ਸਕੂਲ ਜਾਇਆ ਕਰੇ ਨਾ, ਤੇ ਉਹਨੂੰ ਪੜ੍ਹਨਾ ਮਤਲਬ ਵੀ ਕੁਝ ਯਾਦ ਨਹੀਂ ਰਹਿੰਦਾ ਸੀ। ਤੇ ਉਸ ਟਾਈਮ ਅਯੂਬ ਖਾਨ ਨੇ ਕੀ ਕਰਨਾ ਵੀ ਸਕੂਲ ਦੇ ਵਿੱਚ ਜਾਣ ਦੀ ਬਜਾਏ ਗੁਰੂ ਘਰੇ ਜਾ ਵੜਨਾ ਉਹਨੇ। ਗੁਰੂ ਘਰੇ ਜਾ ਕੇ ਪ੍ਰਸ਼ਾਦਾ ਛਕਣਾ, ਸੇਵਾ ਕਰਨੀ। ਤੇ ਉਸ ਤੋਂ ਬਾਅਦ ਜਦੋਂ ਪਤਾ ਲੱਗਣਾ ਵੀ ਹੁਣ ਸਾਹਮਣੇ ਸਕੂਲ ਦਿਖਦਾ ਸੀਗਾ ਵੀ ਸਕੂਲ ਚੋਂ ਛੁੱਟੀ ਹੋ ਗਈ, ਤੇ ਉਹਨਾਂ ਬੱਚਿਆਂ ਦੇ ਨਾਲ ਤੁਰ ਜਾਣਾ। ਤੇ ਡਾਕਟਰ ਖੁਸ਼ਵੰਤ ਸਿੰਘ ਜੀ ਜਿਹੜੇ ਹੋਏ ਆ ਆਪਣੇ, ਕਾਫੀ ਵਧੀਆ ਮਤਲਬ ਇਤਿਹਾਸਕਾਰ ਹੋਏ ਆ, ਉਹਨਾਂ ਨੇ ਦੱਸਿਆ ਵੀ ਕਹਿੰਦੇ ਅਸੀਂ ਉਹਨਾਂ ਦੇ ਡਰਾਇੰਗ ਰੂਮ 'ਚ ਬੈਠੇ ਸੀ ਅਯੂਬ ਖਾਨ ਦੇ ਪਾਕਿਸਤਾਨ 'ਚ। ਜੋ ਡਰਾਇੰਗ ਰੂਮ 'ਚ ਬੈਠਿਆ, ਸੁਨਹਿਰੀ ਅੱਖਰਾਂ ਦੇ ਵਿੱਚ ਮੂਲ ਮੰਤਰ ਲਿਖ ਕੇ ਲਾਇਆ ਹੋਇਆ ਸੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਹੈ ਨਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਜਾਪ ਆ ਗਿਆ ਅੱਗੇ। ਇਹ ਲਿਖਿਆ ਹੋਇਆ ਜਦੋਂ ਦੇਖਿਆ ਤੇ ਉਹਨਾਂ ਦੇ ਮਨ 'ਚ ਆਇਆ ਵੀ ਮਤਲਬ ਵੀ ਤੁਸੀਂ, ਪਹਿਲਾ ਸਵਾਲ ਉਹਨਾਂ ਨੇ ਇਹੀ ਕੀਤਾ ਮਿਲਣਸਾਰ ਵੀ ਤੁਸੀਂ ਇਸ ਦੇ ਬਾਰੇ ਸਾਨੂੰ ਦੱਸੋ ਵੀ ਤੁਸੀਂ ਮਤਲਬ ਵੀ ਇਸ ਦਾ ਤੁਹਾਡਾ ਪਿਆਰ ਗੁਰਬਾਣੀ ਨਾਲ ਵੀ ਲਿਖ ਕੇ ਲਾਇਆ। ਫਿਰ ਉਹਨੇ ਦੱਸਿਆ, ਕਹਿੰਦਾ ਵੀ ਮੈਨੂੰ ਰਾਸ਼ਟਰਪਤੀ ਤੱਕ ਲਿਆਉਣ ਵਾਲੇ, ਮੈਨੂੰ ਉੱਚ ਅਦਬੀ ਤੱਕ ਲਿਜਾਣ ਵਾਲੇ, ਸਿੱਖਿਆ ਦੇ ਵਿੱਚੋਂ ਮੈਨੂੰ ਇੰਟੈਲੀਜੈਂਟ ਬਣਾਉਣ ਵਾਲੇ ਇਹ ਮੂਲ ਮੰਤਰ ਦੀ ਕਿਰਪਾ ਹੈ। ਕਾਰਨ ਕੀ ਸੀ? ਉਹਨਾਂ ਨੇ ਜਦੋਂ ਗੁਰੂ ਘਰੇ ਜਾਣਾ ਨਾ, ਤੇ ਉੱਪਰ ਗ੍ਰੰਥੀ ਨੇ ਉੱਥੇ ਪੁੱਛ ਲਿਆ, ਗ੍ਰੰਥੀ ਨੇ, ਬਾਬਾ ਜੀ ਨੇ ਪੁੱਛ ਲਿਆ ਵੀ ਬੇਟਾ, ਤੂੰ ਰੋਜ਼ ਆਉਣਾ ਹੈ, ਸਕੂਲ ਦੀ ਯੂਨੀਫਾਰਮ 'ਚ ਆਉਣਾ ਹੈ, ਤੇਰੇ ਕੋਲ ਬੈਗ ਵੀ ਹੁੰਦਾ ਹੈ, ਕਿਤਾਬਾਂ ਵੀ ਹੁੰਦੀਆਂ ਹੈ, ਪਰ ਤੂੰ ਇੱਥੋਂ ਆ ਕੇ ਮੁੜ ਜਾਂਦਾ ਹੈ। ਕਹਿੰਦਾ ਜੀ, ਜਿਹੜਾ ਮੈਨੂੰ ਵਰਕ ਮਿਲਦਾ ਸਕੂਲ ਦੇ ਵਿੱਚੋਂ, ਚੈਪਟਰ ਮਿਲਦਾ, ਕੋਈ ਯਾਦ ਕਰਨਾ ਹੁੰਦਾ, ਉਹ ਮੇਰੇ ਯਾਦ ਨਹੀਂ ਰਹਿੰਦਾ, ਮੇਰੇ ਕੁੱਟ ਪੈਂਦੀ ਹੈ ਰੋਜ਼, ਮੇਰੇ ਕੁੱਟ ਪੈਂਦੀ ਹੈ ਰੋਜ਼, ਮੈਨੂੰ ਡਰ ਲੱਗਦਾ ਤੇ ਮੈਂ ਇਸ ਕਰਕੇ ਘਰੋਂ ਵੀ ਧੋਖਾ ਦੇ ਰਿਹਾ ਤੇ ਇੱਥੋਂ ਵੀ। ਹੁਣ ਬੱਚਾ ਸੀ, ਘਰੇ ਨਾ ਦੱਸਿਓ ਮੇਰੇ, ਕਹਿੰਦੇ। ਫਿਰ ਬਾਬਾ ਜੀ ਕਹਿੰਦੇ, ਕਿਉਂਕਿ ਜਦੋਂ ਕੋਈ ਬਜ਼ੁਰਗ ਜਾਂ ਕੋਈ ਸਿਆਣਾ ਬੰਦਾ ਮਿਲ ਜਾਂਦਾ, ਸਾਨੂੰ ਕੋਈ ਸਿੱਖਿਆ ਹੀ ਦਿੰਦਾ ਹੈ, ਉਹਦੀ ਗੱਲ ਨੂੰ ਮੰਨਿਆ ਕਰੋ। ਜੇ ਆਪਾਂ ਰਾਹ ਚੌੜ ਕਰਦੇ ਜਾਂਦੇ, ਕਿਸੇ ਨੇ ਕਹਿਤਾ ਬੇਟਾ ਚੌੜ ਨਾ ਕਰੋ, ਤੁਸੀਂ ਲੜੋ ਨਾ, ਸਹੀ ਜਾਓ, ਤੁਹਾਨੂੰ ਸੇਧ ਦੇ ਰਹੇ ਆ ਉਹ। ਤੇ ਫਿਰ ਉਸ ਤੋਂ ਬਾਅਦ ਕੀ ਹੋਇਆ? ਬਾਬਾ ਜੀ ਕਹਿੰਦੇ ਵੀ ਤੁਸੀਂ ਐਂ ਕਰਿਆ ਕਰ, ਜਦੋਂ ਸਕੂਲ ਜਾਂਦਾ ਨਾ, ਘਰੇ ਵੀ ਗੁਰਮੰਤਰ ਦਾ, ਮੂਲ ਮੰਤਰ ਦਾ ਜਾਪ ਕਰਿਆ ਕਰ, ਰਸਤੇ ਦੇ ਵਿੱਚ ਵੀ ਤੂੰ ਸ਼ਰਾਰਤਾਂ ਵੱਲ ਜਾਂ ਹੋਰ ਬੋਲ ਬਾਣੀ ਬੰਨੀ ਧਿਆਨ ਨਾ ਦਿਆ ਕਰ ਇੱਧਰ ਉੱਧਰ, ਤੇ ਤੂੰ ਆਪਦੀ ਪੜ੍ਹਾਈ ਬੰਨੀ ਤੇ ਬਸ ਇਕਾਗਰਤਾ ਰੱਖਿਆ ਕਰ ਆਪਦੀ ਪੜ੍ਹਾਈ 'ਚ, ਤੇ ਨਾਲ ਜਾਪ ਕਰਦਾ ਜਾਇਆ ਕਰ। ਅਖੀਰ ਅੱਜ ਹੋਰ, ਕੱਲ੍ਹ ਹੋਰ, ਹੋਰ, ਉਹ ਡਾਕਟਰ, ਉਹ ਅਯੂਬ ਖਾਨ ਰਾਸ਼ਟਰਪਤੀ ਕਹਿੰਦਾ, ਅਖੀਰ ਨੂੰ ਫਿਰ ਮੈਨੂੰ ਇੰਨਾ ਧਰਵਾਸ ਮਿਲ ਗਿਆ ਆਪਣੇ ਆਪ ਨੂੰ ਅੰਦਰੋਂ ਕਿ ਅੱਜ ਮੈਂ ਫਿਰ ਰਾਸ਼ਟਰਪਤੀ ਬਣਿਆ, ਤੇ ਜਿਹਦੇ ਕਾਰਨ ਮੈਂ ਰਾਸ਼ਟਰਪਤੀ ਬਣਿਆ, ਮੈਂ ਇਸ ਕਰਕੇ ਆਪਣੇ ਡਰਾਇੰਗ ਰੂਮ ਦੇ ਵਿੱਚ ਉਹ ਸ਼ਬਦ ਦੀ ਇੱਕ ਫੋਟੋ ਬਣਾ ਕੇ ਲਾਈ। ਇੱਕ ਆਉਂਦਾ ਵੀ ਆਪਣੇ ਕਈ ਚੱਕਰ ਨਾਲ ਚੱਕਰ। ਇਸ ਤਰ੍ਹਾਂ ਬੇਟਾ ਮੋਬਾਈਲਾਂ ਤੇ ਗੇਮ ਤੁਹਾਨੂੰ ਦੇ ਦੂ ਕੁਛ ਬੇਟਾ, ਦੱਸੋ? ਫਿਰ ਆਪਾਂ ਖੇਡ ਲਿਆ ਕਰਾਂਗੇ, ਅਸੀਂ ਵੀ ਖੇਡ ਲਿਆ ਕਰਾਂਗੇ। ਦੱਸੋ, ਮੈਂ ਵੀ ਖੇਡ ਲਿਆ ਕਰੂੰ, ਕੋਈ ਗੱਲ ਨਹੀਂ। ਰਾਤ ਨੂੰ 12 ਵਜੇ ਤੱਕ ਮੈਂ ਗੇਮ ਖੇਡ ਲਿਆ ਕਰੂੰ, PUBG ਖੇਡ ਲਿਆ ਕਰੂੰ, ਕੋਈ ਦਿੱਕਤ ਨਹੀਂ। ਹੋ ਸਕਦਾ ਮੈਨੂੰ ਨਾ ਨੌਲੇਜ ਹੋਵੇ। ਬੇਟਾ, ਮੋਬਾਈਲ ਤੇ ਗੇਮ ਖੇਡ ਕੇ ਕੁਛ ਹਾਸਲ ਹੋ ਜੂ? ਹੈਂ? ਨਹੀਂ, ਪਰ ਇੱਕ ਚੀਜ਼ ਹਾਸਲ ਹੁੰਦੀ ਹੈ। ਉਹ ਇੱਕ ਗੁੜੀਆ ਦੇਖੀ ਸੀ ਖਬਰ, PUBG ਖੇਡਦੀ ਸੀ, ਖੇਡਦੀ ਖੇਡਦੀ ਮਿੰਟ